ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਨਾ ਆਪਾਂ ਸਾਈਡ ਸਿਲਾਈ ਲਗਾਉਣੀ ਹੈਗੀ, ਵੀ ਆਪਾਂ ਨਾ ਪਲੇਟਸ ਪਾਉਣ ਤੋਂ ਬਾਅਦ ਵੀ ਆਪਾਂ ਇਹ ਦੁਬਾਰਾ ਆਪਣੀ ਚੀਜ਼ ਆਹ ਵਾਲੀ, ਮਤਲਬ ਕਿ ਕਮਰ ਦਾ ਲਾ ਲਓ, ਬ੍ਰੈਸਟ ਦਾ ਲਾ ਲਓ, ਇੱਕ ਵਾਰੀ ਆਪਾਂ ਦੁਬਾਰਾ ਨਾਪ ਲੈ ਲੈਣਾ ਹੁੰਦਾ ਗਾ। ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈਗੀ ਵੀ ਸੂਟ ਸਿਲਾਈ ਕਰਨ ਤੋਂ ਬਾਅਦ ਉਹਨਾਂ ਨੂੰ ਨਾ ਇਹ ਸਿਲਾਈ ਉਧੇੜ ਕੇ ਲਾਉਣੀ ਪੈਂਦੀ ਹੈ, ਜਾਂ ਤਾਂ ਕਈ ਵਾਰੀ ਉਹਨਾਂ ਦਾ ਕਮੀਜ਼ ਟਾਈਟ ਹੋ ਜਾਂਦਾ ਹੈਗਾ ਜਾਂ ਉਹਨਾਂ ਦਾ ਕਮੀਜ਼ ਖੁੱਲ੍ਹਾ ਹੋ ਜਾਂਦਾ। ਠੀਕ ਹੈ ਜੀ। ਇੱਕ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਵੀ ਮੇਰੀਆਂ ਭੈਣਾਂ ਕਹਿੰਦੀਆਂ ਨੇ ਬ੍ਰੈਸਟ ਕੋਲੋਂ ਸਾਡਾ ਕਮੀਜ਼ ਦੀ ਵੀ ਜਿਹੜੀ fitting ਆ ਉਹ ਦਬਦੀ ਹੈਗੀ। ਉਹ ਕਿਉਂ? ਦੇਖੋ ਜੀ, ਹੁਣ ਆਪਾਂ ਪਲੇਟਸ ਪਾ ਲਈਆਂ। ਕਈ ਵਾਰੀ ਜਦੋਂ ਨਾ ਆਪਾਂ ਦੇਖੋ ਪਲੇਟਸ ਪਾਉਣੇ ਆਂਗੇ ਤਾਂ ਦੇਖੋ ਆਪਾਂ ਕਈ ਵਾਰੀ ਰੱਤੀ ਭਰ ਕੱਪੜਾ ਵੱਧ ਵੀ ਆ ਜਾਂਦਾ, ਜ਼ਿਆਦਾ ਵੀ, ਆਪਾਂ ਜਿੰਨਾ ਕੁ ਦੇਣਾ ਹੁੰਦਾ। ਕਈ ਵਾਰੀ ਕਈ ਜਿਹੜੀਆਂ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ, ਵੱਧ ਘੱਟ ਕੱਪੜਾ ਦਿੱਤਾ ਜਾਂਦਾ, ਫੇਰ ਵੀ ਕਮਰ ਵਾਲੇ ਨਿਸ਼ਾਨ ਤੇ ਜੀ ਫਰਕ ਪੈਂਦਾ। ਦੇਖੋ, ਇਹ ਸੂਟ ਦਾ ਜਿਹੜਾ ਨਾਪ ਸੀਗਾ, ਇਹ ਸੀਗਾ ਸੋਲਾਂ ਇੰਚ ਕਮਰ ਸੀਗੀ। ਠੀਕ ਹੈ ਜੀ, ਆ ਦੇਖੋ ਸੋਲਾਂ ਤੋਂ ਨਾ ਦੋ ਪੁਆਇੰਟ ਆ ਵੱਧ ਆ। ਠੀਕ ਹੈ ਜੀ, ਇਹ ਆਪਾਂ ਪੂਰੀ ਸੋਲਾਂ ਹੀ ਰੱਖਣੀ ਹੈਗੀ, ਜਿੰਨੀ ਆਪਣੀ fitting ਆ ਆਪਾਂ ਉਨੀ ਹੀ ਰੱਖਣੀ ਆ। ਇੱਕ ਆਹ ਵਾਲੀ ਪਲੇਟ ਪਾਉਣ ਤੋਂ ਬਾਅਦ ਨਾ ਦੇਖੋ ਆਹ ਨਿਸ਼ਾਨ ਦਾ ਫਰਕ ਪੈ ਜਾਂਦਾ, ਆਹ ਉੱਪਰ ਰਹਿ ਗਿਆ, ਆਹ ਵਾਲਾ ਨੀਚੇ ਆ। ਜਦੋਂ ਆਪਾਂ ਅੰਦਾਜ਼ੇ ਨਾਲ ਹੀ ਇੱਦਾਂ ਸਿਲਾਈ ਲਾ ਦਿੰਨੇ ਆ, ਆਪਣੀ fitting ਤੇ ਵੀ ਜੀ ਅਸਰ ਪੈਂਦਾ ਗਾ। ਆਪਾਂ ਹੁਣ ਦੇਖੋ ਬ੍ਰੈਸਟ ਇਹਨਾਂ ਦੀ ਵੀਹ ਸੀਗੀ, ਆਪਾਂ ਬ੍ਰੈਸਟ ਵੀ ਦੁਬਾਰਾ ਨਾਪਣੀ ਹੈ ਇਸ ਤਰ੍ਹਾਂ। ਆ ਲਓ ਜੀ, ਠੀਕ ਹੈ ਜੀ, ਬ੍ਰੈਸਟ ਆਪਣੀ ਪੂਰੀ ਹੈ, ਵੀਹ ਹੋਈ ਆ। ਆਪਣੇ ਕਮਰ ਦਾ ਹਲਕਾ ਜਿਹਾ ਫਰਕ ਆ। ਹੁਣ ਆਪਾਂ ਕੀ ਕਰਨਾ, ਕਮਰ ਦਾ ਦੇਖੋ ਆਪਾਂ ਨਿਸ਼ਾਨ ਲਾ ਲਿਆ। ਕਮਰ ਦਾ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਕਮਰ ਵਾਲੇ ਨਿਸ਼ਾਨ ਦੇ ਨਾਲ ਇੱਥੇ ਤੱਕ ਤਾਂ ਦੇਖੋ ਜਿਹੜੀ ਆਪਣੀ ਗੋਲਾਈ ਦਿੱਤੀ ਹੁੰਦੀ ਹੈਗੀ, ਠੀਕ ਹੈ ਜੀ, ਇੱਥੇ ਇਸ ਤਰ੍ਹਾਂ ਆਪਾਂ ਆਹ ਵਾਲੇ ਪੁਆਇੰਟ ਨਾਲ ਮਿਲਾਉਣਾ। ਆ ਦੇਖੋ ਇੰਨਾ ਫਰਕ ਪੈ ਗਿਆ ਨਾ। ਜਦੋਂ ਆਹ ਪਲੇਟ ਪੈ ਜਾਂਦੀ ਹੈ, ਜਦੋਂ ਆਪਾਂ ਇੱਥੇ ਹੀ ਸਿਲਾਈ ਲਾਉਣੀ ਸੀ, ਆਪਣੀ ਬ੍ਰੈਸਟ ਕੋਲੋਂ ਆਪਣੀ fitting ਦਬ ਜਾਣੀ ਸੀ। ਦੇਖੋ ਆਹ ਪਹਿਲੀ ਨਿਸ਼ਾਨੀ ਆ ਆਪਣੀ। ਇਹ ਕਿਉਂ ਫਰਕ ਪੈਂਦਾ? ਜਦੋਂ ਆਪਾਂ ਪਲੇਟ ਪਾ ਦਿੰਨੇ ਆ ਜੀ, ਆਪਣਾ ਫਰਕ ਪੈ ਜਾਂਦਾ। ਬੜੀ ਮਤਲਬ ਕਿ ਹੌਲੀ ਹੌਲੀ ਇਹ ਆਪਾਂ fitting ਵਾਲੀ ਨਿਸ਼ਾਨੀ ਲਾਉਣੀ ਹੈ, ਇਹਦੇ ਵਿੱਚ ਫਰਕ ਨਹੀਂ ਪੈਣਾ ਚਾਹੀਦਾ। ਦੇਖੋ ਇੱਧਰ ਵੀ ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ ਅੱਧਾ ਇੰਚ ਦਾ ਫਰਕ ਪੈ ਗਿਆ ਜੀ। ਅੱਧਾ ਇੰਚ ਦਾ ਫਰਕ ਬਹੁਤ ਜ਼ਿਆਦਾ ਹੀ ਹੁੰਦਾ ਹੈਗਾ, ਘੱਟ ਨਹੀਂ ਹੁੰਦਾ। ਦੇਖੋ ਆਹ ਵਾਲੀ ਨਿਸ਼ਾਨੀ ਆਪਣੀ ਆਹ ਸੀ, ਆਹ ਵਾਲੀ ਆਹ ਸੀ। ਇਹਨੂੰ ਆਪਾਂ ਦੇਖੋ ਇਸ ਤਰ੍ਹਾਂ ਜਦੋਂ ਆਪਾਂ ਇਦਾਂ ਹੀ ਸਿਲਾਈ ਲਾ ਲੈਂਦੇ ਆ ਨਾ, ਫਿਰ ਆਪਣੀ ਬ੍ਰੈਸਟ ਕੋਲੋਂ fitting ਦਬਦੀ ਆ। ਦੂਸਰੀ ਗੱਲ, ਆਪਣੀ ਬ੍ਰੈਸਟ ਕੋਲੋਂ fitting ਦਬਣ ਦਾ ਰੀਜ਼ਨ ਹੁੰਦਾ ਜਦੋਂ ਇੱਥੇ ਆਪਣਾ ਵੀਹ ਤੇ ਨਿਸ਼ਾਨੀ ਲਾਈ ਹੋਈ ਆ, ਇਹ ਆਪਾਂ ਇਦਾਂ ਮਿਲਾ ਲੈਂਦੇ ਆ, ਸਿੱਧੀ ਆਪਾਂ ਸਿਲਾਈ ਲਾਉਣ ਲੈਂਦੇ ਆ ਇਸ ਤਰ੍ਹਾਂ। ਇਸ ਤਰ੍ਹਾਂ ਨਹੀਂ ਲਾਉਣੀ, ਦੇਖੋ ਇੰਨਾ ਕੱਪੜਾ ਫਿਰ ਆਪਣਾ ਵਿੱਚ ਚਲਿਆ ਜਾਂਦਾ ਜਿਹੜਾ ਬਾਹਰ ਆਗਾ। ਇੱਥੋਂ ਆਪਾਂ ਗਲਾਈ ਦੇਣੀ ਹੁੰਦੀ ਆ, ਕਿਉਂਕਿ ਜਿਹੜੀ ਆਪਣੀ ਬ੍ਰੈਸਟ ਆਹ ਵਾਲੀ ਜਗ੍ਹਾ 'ਚ ਤਾਂ ਹੁੰਦੀ ਨਹੀਂ, ਆਹ ਚੀਜ਼ ਦੇ ਬਰਾਬਰ ਨਹੀਂ ਹੁੰਦੀ। ਦੇਖੋ ਆਹ ਪਲੇਟਾਂ ਪਈਆਂ ਹੋਈਆਂ ਨੇ, ਆਹ ਦੇਖੋ ਤਿੰਨੇ ਪਲੇਟਾਂ ਦਾ ਪੁਆਇੰਟ ਆਪਣਾ ਆਹ ਸੀ, ਆਪਣੀ ਬ੍ਰੈਸਟ ਆਹ ਚੀਜ਼ ਦੇ ਬਰਾਬਰ ਹੁੰਦੀ ਆ। ਜੇ ਤੁਹਾਡੀ ਬ੍ਰੈਸਟ ਵੀਹ ਇੰਚ ਹੈਗੀ ਤਾਂ ਆਹ ਵਾਲੀ ਜਗ੍ਹਾ 'ਚ ਵੀਹ ਇੰਚ ਦੀ ਗਲਾਈ ਦੇਣੀ ਜੀ ਬਹੁਤ ਜ਼ਿਆਦਾ ਜ਼ਰੂਰੀ ਆ। ਜਦੋਂ ਆਪਾਂ ਇੱਥੋਂ ਬ੍ਰੈਸਟ ਦਾ ਆਪਾਂ ਨਾਪ ਇੱਥੇ ਲਾ ਲੈਂਦੇ ਆ, ਇੱਥੇ ਲਾ ਕੇ ਇੱਥੋਂ ਆਪਾਂ ਤਿਰਸੀ ਲਾ ਲੈਂਦੇ ਆ, ਫੇਰ ਆਪਣੀ ਬ੍ਰੈਸਟ ਕੋਲੋਂ ਜੀ ਜਿਹੜੀ fitting ਆ ਗਈ ਉਹ ਜ਼ਰੂਰ ਦਬਦੀ ਹੈਗੀ। ਹੁਣ ਆਜੋ ਜੀ ਆਪਾਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਣੇ ਆਂਗੇ। ਆ ਦੇਖੋ ਜਿਹੜਾ ਨਾ ਆਪਾਂ ਤੁਹਾਨੂੰ ਆਪਾਂ ਆਹ ਕਮੀਜ਼ ਦੀ fitting ਵਾਲੀ ਮਤਲਬ ਕਿ ਦੁਬਾਰਾ ਨਾਪ ਕੇ ਦਿਖਾਇਆ ਸੀ, ਇਹ ਚਾਹੇ ਤਾਂ ਤੁਸੀਂ ਤੀਰੇ ਵਾਲੀ ਸਿਲਾਈ ਲਾਉਣ ਤੋਂ ਪਹਿਲਾਂ ਵੀ ਕਰ ਸਕਦੇ ਹੋ, ਤੀਰੇ ਵਾਲੀ ਸਿਲਾਈ ਲਾਉਣ ਤੋਂ ਬਾਅਦ ਵੀ ਨਾਪ ਸਕਦੇ ਹੋਗੇ। ਜਦੋਂ ਆਪਾਂ ਤੀਰੇ ਵਾਲੀ ਸਿਲਾਈ ਲਾ ਲੈਂਦੇ ਆ ਫਿਰ ਥੋੜੀ ਜਿਹੀ ਪ੍ਰੋਬਲਮ ਆ ਜਾਂਦੀ ਹੈਗੀ। ਦੇਖੋ ਮੈਨੂੰ ਕਈ ਵਾਰੀ ਮੈਸੇਜ ਆਉਂਦੇ ਆ ਵੀ ਅਸੀਂ ਭੈਣੇ ਨਵੀਆਂ ਸਿਲਾਈ ਸਿੱਖਦੇ ਆ, ਆਪਾਂ ਉਸ ਤਰੀਕੇ 'ਚ ਵੀ ਤੁਹਾਨੂੰ ਮੈਂ ਦੱਸਣ ਦੀ ਕੋਸ਼ਿਸ਼ ਕਰਦੀ ਆਂ ਵੀ ਸੌਖੇ ਤਰੀਕੇ 'ਚ ਵੀ ਤੁਸੀਂ ਸਮਝ ਸਕੋ। ਆਹ ਲਓ ਜੀ, ਹੁਣ ਆਪਾਂ ਤੀਰੇ ਵਾਲੀ ਸਿਲਾਈ ਲਾਉਣੀ ਹੈ, ਗੁੰਮ ਲਾਉਣੀ ਆ। ਬਿਲਕੁਲ ਦੇਖੋ ਪੈਰ ਦੇ ਨਾਲ ਨਾਲ ਸਿਲਾਈ ਲਾ ਲੈਣੀ ਆ, ਆਪਾਂ ਇੱਕ ਇੱਕ ਪੈਰ ਦੀ ਸਿਲਾਈ ਲਾਉਣੀ ਆ। ਜਦੋਂ ਆਪਾਂ ਤੀਰੇ ਵਾਲੀ ਸਿਲਾਈ ਲਾਉਣੀ ਆ ਨਾ, ਦੇਖੋ ਆਪਣਾ ਫਰੰਟ ਵਾਲਾ ਨੈਕ ਆ ਜਿਹੜਾ ਇਹ ਰੈਡੀ ਹੋਇਆ ਹੋਇਆ, ਇਹ ਵਿੱਚ ਨੂੰ ਫੋਲਡ ਕੀਤਾ ਹੋਇਆ, ਤਾਂ ਕਰਕੇ ਨਾ ਜਿਹੜੀ ਆਪਣੀ ਆਹ ਰੇਵਲੀਰ ਲਾਈ ਹੋਈ ਆ ਆਪਾਂ ਨੇ ਬਾਹਰ ਨੂੰ ਰੱਖਣੀ ਆ। ਦੇਖੋ ਜੀ ਇਸ ਤਰ੍ਹਾਂ ਇਹ ਬਾਹਰ ਨੂੰ ਰੱਖ ਕੇ ਆ ਲਓ ਜੀ, ਐਸੇ ਤਰ੍ਹਾਂ ਹੀ ਆਪਾਂ ਇੱਧਰ। ਇੱਕ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਜਦੋਂ ਉਹ ਨਾ ਤੀਰੇ ਵਾਲੀ ਸਿਲਾਈ ਲਾਉਂਦੀਆਂ ਨੇ ਤਾਂ ਉਹਨਾਂ ਦਾ ਆਹ ਵਾਲਾ ਕੱਪੜਾ ਵੱਧ ਘੱਟ ਜਾਂਦਾ, ਕਹਿੰਦੇ ਵੀ ਫਰੰਟ ਵਾਲਾ ਪੱਲਾ ਸਾਡਾ ਵੱਧ ਜਾਂਦਾ। ਇਸ ਟੌਪਿਕ ਤੇ ਜੀ ਮੇਰੀ ਵੀਡੀਓ ਪਾਈ ਹੋਈ ਹੈਗੀ ਵੀ ਆਪਾਂ ਨੂੰ ਕਿੰਨੇ ਇੰਚ ਦੀ ਚੌੜਾਈ ਤੇ ਨੈਕ ਦੀ ਕਟਿੰਗ ਕਰਨੀ ਚਾਹੀਦੀ ਹੈ, ਤੁਸੀਂ ਉਹ ਚੈਨਲ ਤੇ ਵਿਜ਼ਿਟ ਕਰਕੇ ਦੇਖ ਸਕਦੇ ਹੋ। ਹੁਣ ਆਪਾਂ ਕਮੀਜ਼ ਨੂੰ ਕਰ ਲੈਣਾ ਉਲਟਾ। ਇਸ ਤਰ੍ਹਾਂ ਇਸ ਤਰ੍ਹਾਂ ਉਲਟਾ ਕਰਕੇ ਹੁਣ ਆਪਾਂ ਲਾਵਾਂਗੇ ਜੀ ਤੀਰੇ ਵਾਲੀ ਸਿਲਾਈ। ਇਸ ਤਰ੍ਹਾਂ ਸੈੱਟ ਕਰ ਲੈਣਾ, ਬਿਲਕੁਲ ਆਪਾਂ ਸਹੀ ਰੱਖਣਾ ਆਹ ਵਾਲਾ, ਦੇਖੋ ਆਹ ਵਾਲਾ। ਹੋ ਜੂਗੀ। ਆਹ ਦੇਖੋ ਜੀ ਆਪਾਂ ਇਸ ਤਰ੍ਹਾਂ ਸਿਲਾਈ ਲਾ ਲੈਣੀ ਆ। ਇਸ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਸਿਲਾਈ ਲਾ ਲੈਣੀ ਆ। ਧਾਗਾ ਕਟਿੰਗ ਨਹੀਂ ਕਰਨੀ ਆਪਾਂ ਧਾਗੇ ਦੀ, ਆਪਾਂ ਐਦਾਂ ਹੀ ਰੱਖ ਲੈਣਾ। ਦੇਖੋ ਇਸ ਤਰ੍ਹਾਂ।
ਇਸ ਤਰ੍ਹਾਂ ਤੀਰੇ ਵਾਲੀ ਸਿਲਾਈ ਲਾ ਕੇ ਆਪਾਂ ਨੂੰ ਨਾ ਅੰਡਰਲੌਕ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਜਿਨ੍ਹਾਂ ਭੈਣਾਂ ਕੋਲ ਅੰਡਰਲੌਕ ਦੀ ਮਤਲਬ ਕਿ ਨਹੀਂ ਹੈਗੀ ਮਸ਼ੀਨ ਵਗੈਰਾ, ਉਹਨਾਂ ਖਾਤਰ ਇਹ ਬਹੁਤ ਬੈਸਟ ਤਰੀਕਾ ਹੈ ਇਸ ਤਰ੍ਹਾਂ, ਕਿਉਂਕਿ ਬਾਕੀ ਚਾਹੇ ਨਾ ਆਪਾਂ ਨੂੰ ਅੰਡਰਲੌਕ ਕਰਨ ਦੀ ਜ਼ਰੂਰਤ ਪਵੇ, ਇੱਥੇ ਜਿਹੜੇ ਆਪਾਂ ਟਿੱਚ ਬਟਨ ਵਾਲੀ ਪੱਟੀ ਲਾਉਣੇ ਆ ਨਾ, ਜਦੋਂ ਧਾਗੇ ਨਿਕਲਦੇ ਨੇ ਕਈ ਵਾਰੀ ਆਪਣੇ ਬਟਨ ਵੀ ਨਿਕਲ ਜਾਂਦੇ ਨੇ। ਆ ਦੇਖੋ ਜੀ, ਇਸ ਤਰ੍ਹਾਂ ਤੀਰੇ ਵਾਲੀ ਸਿਲਾਈ ਲਗਾਉਣ ਦੇ ਨਾਲ ਆਪਣਾ ਕੱਪੜਾ ਬਿਲਕੁਲ ਵੀ ਵਾਧਾ ਘਟਦਾ ਨਹੀਂ ਹੈਗਾ। ਆਪਣੀ ਇਹ ਕਿੰਨੀ ਗਲੇ ਦੀ ਚੌੜਾਈ ਰੱਖਣੀ ਹੈ, ਮੇਰੀ ਵੀਡੀਓ ਪਾਈ ਹੋਈ ਹੈ, ਇਹ ਤੁਸੀਂ ਦੇਖ ਸਕਦੇ ਹੋ। ਹੁਣ ਨਾ ਜਿਨ੍ਹਾਂ ਭੈਣਾਂ ਦਾ ਫਰੰਟ ਵਾਲਾ ਗਲਾ ਪਿੱਛੇ ਜਾਂਦਾ ਗਾ, ਬਹੁਤ ਪ੍ਰੋਬਲਮ ਆਉਂਦੀ ਹੈ ਜੀ ਫਰੰਟ ਵਾਲਾ ਗਲਾ ਪਿੱਛੇ ਜਾਣ ਦੀ, ਉਹਦੇ ਲਈ ਤੁਸੀਂ ਕੀ ਕਰਨਾ, ਆ ਦੇਖੋ ਜਦੋਂ ਨਾ ਆਪਾਂ ਸਾਈਡ ਵਾਲੀ ਸਿਲਾਈ ਲਾਉਣੇ ਆ, ਆਪਣਾ ਕੱਪੜਾ ਵੱਧ ਘੱਟ ਜਾਂਦਾ। ਕਿਉਂ ਵੱਧਦਾ ਘਟਦਾ? ਕਿਉਂਕਿ ਆਪਾਂ ਆਹ ਵਾਲੀਆਂ ਆ ਦੇਖੋ ਆਹ ਵਾਲੀਆਂ ਪਲੇਟਸ ਪਾ ਲੈਂਦੇ ਆਂਗੇ। ਇਹ ਪਲੇਟਸ ਪਾਉਣ ਦੇ ਨਾਲ ਇੱਥੋਂ ਨਾ ਆਪਣਾ ਕੱਪੜਾ ਅੱਧਾ ਇੰਚ ਦਾ ਫਰਕ ਪੈ ਜਾਂਦਾ ਆਹ ਵਾਲੀ ਜਗ੍ਹਾ ਤੋਂ। ਆ ਦੇਖੋ ਆਹ ਤਾਂ ਆਪਣਾ ਇਦਾਂ ਹੀ ਰਹਿੰਦਾ ਹੈਗਾ ਇਸ ਤਰ੍ਹਾਂ ਨੀਚੇ ਤੋਂ, ਆਹ ਪਲੇਟ ਤੋਂ ਨੀਚੇ, ਆਹ ਪਲੇਟ ਤੋਂ ਉੱਪਰ ਵੱਧ ਜਾ, ਮਤਲਬ ਕਿ ਉੱਪਰਲਾ ਪਿੱਛ ਉੱਪਰਲਾ ਪੱਲਾ ਘਟ ਜਾਂਦਾ। ਇਹ ਜਿੰਨਾ ਘਟਿਆ ਹੋਇਆ ਆਪਾਂ ਉਨਾ ਹੀ ਰੱਖਣਾਗਾ। ਤੇ ਜਿਹੜਾ ਫਰੰਟ ਵਾਲਾ ਪੱਲਾ ਇਹ ਆਪਾਂ ਇੱਕ ਇੰਚ ਡਾਊਨ ਕਰ ਲੈਣਾ। ਜਿਨ੍ਹਾਂ ਨੂੰ ਜ਼ਿਆਦਾ ਹੈਵੀ ਸਾਈਜ਼ ਆ, ਮੇਰੀਆਂ ਭੈਣਾਂ ਦਾ ਪੱਚੀ ਛੱਬੀ ਇੰਚ ਬ੍ਰੈਸਟ ਆ, ਉਹਨਾਂ ਨੇ ਇੱਥੋਂ ਇੱਕ ਇੰਚ ਡਾਊਨ ਕਰ ਲਾ। ਨਾਰਮਲ ਸਾਈਜ਼ ਦੇ ਲਈ ਆਪਾਂ ਅੱਧਾ ਇੰਚ ਡਾਊਨ ਕਰਨਾ। ਹੁਣ ਦੇਖੋ ਜੀ, ਆਪਾਂ ਅੱਧਾ ਇੰਚ ਡਾਊਨ ਕਰਕੇ ਇੱਥੋਂ ਸਿਲਾਈ ਸ਼ੁਰੂ ਕਰ ਦੇਣੀ ਆ। ਦੇਖੋ ਜੀ, ਆਪਾਂ ਇੱਥੋਂ ਸਿਲਾਈ ਸ਼ੁਰੂ ਕਰਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਸਿਲਾਈ ਸ਼ੁਰੂ ਕਰਕੇ। ਆਹ ਜਿਹੜਾ ਨਾ ਕੱਪੜਾ, ਇੱਕ ਦੋ ਮੇਰੀਆਂ ਭੈਣਾਂ ਦੇ ਮੈਸੇਜ ਵੀ ਆਏ ਨੇ ਵੀ ਜਿਹੜਾ ਕੱਪੜਾ ਵੱਧ ਘੱਟ ਜਾਂਦਾ ਵੀ ਇਹਦੀ ਕਟਿੰਗ ਕਰਕੇ ਸਿਲਾਈ ਲਾਉਣੀ ਆ। ਨਹੀਂ ਜੀ, ਆਪਾਂ ਇਹਨੂੰ ਇਦਾਂ ਹੀ ਜਿੰਨਾ ਵੀ ਵੱਧ ਗਿਆ, ਆਹ ਦੇਖੋ ਇੰਨਾ ਵਧਿਆ ਹੋਇਆ ਨਾ, ਇਹਨੂੰ ਆਪਾਂ ਇਦਾਂ ਹੀ ਰੱਖਣਾ ਗਾ। ਆਹ ਜਿਹੜੀ ਪਲੇਟ ਆ, ਚਾਹੇ ਤਾਂ ਤੁਸੀਂ ਇਹਨੂੰ ਨੀਚੇ ਕਰ ਲਓ, ਚਾਹੇ ਤੁਸੀਂ ਇਹਨੂੰ ਉੱਪਰ ਕਰ ਲਓ, ਇਹਦੀ ਕੋਈ ਪ੍ਰੋਬਲਮ ਨਹੀਂ। ਹੁਣ ਨਾ ਇੱਕ ਆਪਾਂ ਸਿਲਾਈ ਹੋਰ ਲਾਵਾਂਗੇ। ਇਹ ਸਿਲਾਈ ਆਪਾਂ ਕਿਵੇਂ ਲਾਉਣੀ ਹੈਗੀ? ਇਹ ਸਿਲਾਈ ਆਪਾਂ ਇਹਦੇ ਉੱਪਰ ਨਹੀਂ ਲਾਉਣੀ, ਇਹ ਸਿਲਾਈ ਆਪਾਂ ਇੱਕ ਇੱਕ ਪੈਰ ਖੁੱਲੀ ਲਾਉਣੀ ਆ। ਤੁਹਾਨੂੰ ਕਈ ਵਾਰੀ ਲੱਗੇ ਵੀ ਤੁਹਾਡਾ ਕਮੀਜ਼ ਟਾਈਟ ਆ, ਤਾਂ ਤੁਸੀਂ ਇੱਕ ਸਿਲਾਈ ਖੋਲ ਕੇ ਕਮੀਜ਼ ਨੂੰ ਖੁੱਲਾ ਕਰ ਸਕਦੇ ਹੋ। ਦੇਖੋ ਐਂਡ ਤੇ ਆ ਕੇ ਆਪਾਂ ਨਾ ਐਂਡ ਤੇ ਨਹੀਂ ਇਹ ਖੁੱਲੀ ਹੋਈ ਮਾਰਨੀ, ਐਂਡ ਤੇ ਆ ਕੇ ਨਾ ਆਪਾਂ ਆਹ ਸਿਲਾਈ ਦੇ ਨਾਲ ਹੀ ਮਿਲਾ ਦੇਣੀ ਆ।
ਆਹ ਲੱਗ ਗਈ ਆਪਣੀ fitting ਵਾਲੀ ਸਿਲਾਈ। ਦੇਖੋ ਜੀ, ਇਸ ਤਰ੍ਹਾਂ fitting ਵਾਲੀ ਸਿਲਾਈ ਲਗਾਉਣ ਦੇ ਨਾਲ ਕਦੇ ਵੀ ਤੁਹਾਨੂੰ ਸਿਲਾਈ ਦੁਬਾਰਾ ਉਧੇੜ ਕੇ ਲਾਉਣ ਦੀ ਜ਼ਰੂਰਤ ਨਹੀਂ ਪੈਣੀ। ਤੁਹਾਡਾ ਕਮੀਜ਼ ਕਦੇ ਵੀ ਇਹ ਨਹੀਂ ਵੀ ਤੁਸੀਂ ਹੋ ਮਤਲਬ ਕਿ ਜਿਹੜੇ ਨਾਪ ਦਾ ਸਿਲਾਈ ਕੀਤਾ ਉਹ ਤੋਂ ਖੁੱਲ੍ਹਾ ਹੋ ਗਿਆ ਜਾਂ ਫਿਰ ਉਹ ਤੋਂ ਟਾਈਟ ਹੋ ਗਿਆ, ਇਹ ਪ੍ਰੋਬਲਮ ਤੁਹਾਨੂੰ ਬਿਲਕੁਲ ਨਹੀਂ ਆਊਗੀ। ਬਸ ਤੁਸੀਂ ਪਲੇਟਸ ਪਾਉਣ ਤੋਂ ਬਾਅਦ ਇੱਕ ਵਾਰੀ ਆਪਣੀ ਕਮਰ ਦਾ, ਬ੍ਰੈਸਟ ਦਾ ਤੇ ਹਿੱਪ ਦੇ ਦੁਬਾਰਾ ਨਾਪ ਲੈ ਕੇ, ਮਤਲਬ ਕਿ ਨਿਸ਼ਾਨੀਆਂ ਲਾਉਣ ਤੋਂ ਬਾਅਦ ਉਹਨਾਂ ਨੂੰ ਸਕੇਲ ਜਾਂ ਇੰਚੀ ਟੇਪ ਦੇ ਨਾਲ ਦੁਬਾਰਾ ਲਾਈਨ ਮਾਰਕ ਕਰ ਲੈਣਾ ਗਾ। ਇਸ ਤਰ੍ਹਾਂ ਸਾਈਡ ਸਿਲਾਈ ਲਗਾਉਣ ਦੇ ਨਾਲ ਜਿਹੜੀ ਆਪਣੀ fitting ਆ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਆ। ਦੂਸਰੀ ਗੱਲ, ਜਿਨ੍ਹਾਂ ਦਾ ਹੈਵੀ ਸਾਈਜ਼ ਆ ਉਹਨਾਂ ਨੇ ਇੱਕ ਇੰਚ, ਜਿਨ੍ਹਾਂ ਦਾ ਨਾਰਮਲ ਸਾਈਜ਼ ਆ ਉਹਨਾਂ ਨੇ ਅੱਧਾ ਇੰਚ ਫਰੰਟ ਵਾਲਾ ਪੱਲਾ ਡਾਊਨ ਰੱਖ ਕੇ ਸਿਲਾਈ ਲਗਾਉਣੀ ਆ। ਇਹਦੇ ਨਾਲ ਕੀ ਹੁੰਦਾ, ਜਿਹੜਾ ਆਪਣੀ ਆ ਤੀਰੇ ਵਾਲੀ ਸਿਲਾਈ ਆ ਨਾ, ਆ ਦੇਖੋ, ਆ ਤੀਰੇ ਵਾਲੀ ਸਿਲਾਈ ਆ ਜਾਂ ਆਪਣਾ ਫਰੰਟ ਵਾਲਾ ਨੈਕ ਆ, ਇਹ ਐਦਾਂ ਮੂਹਰ ਨੂੰ ਰਹਿੰਦਾ ਜੀ ਇਸ ਤਰ੍ਹਾਂ। ਜਦੋਂ ਇਹ ਅੱਗੇ ਨੂੰ ਰਹਿੰਦਾਗਾ ਤਾਂ ਆਪਣਾ ਜਿਹੜਾ ਫਰੰਟ ਵਾਲਾ ਗਲਾ ਇਹ ਪਿੱਛੇ ਨੂੰ ਨਹੀਂ ਜਾਂਦਾ। ਜਿਹੜੀ ਆਪਣੀ ਬਾਂਹ ਦਾ ਸੈਂਟਰ ਹੋਊਗਾ, ਸੈਂਟਰ ਆਪਾਂ ਜਿਹੜਾ ਕੱਟ ਲਾਉਣੇ ਹੁੰਨੇ ਆ, ਉਹ ਆਹ ਵਾਲੀ ਚੀਜ਼ ਦੇ ਨਾਲ ਅਟੈਚ ਹੋ ਜਾਣਾ। ਇਹਦਾ ਮਤਲਬ ਆਪਣੀ ਕਮੀਜ਼ ਦਾ ਸੈਂਟਰ ਆਹ ਬਣੂਗਾ, ਆਹ ਵਾਲਾ ਹਿੱਸਾ ਨੀਚੇ ਨੂੰ ਰਹੂ, ਆਪਣਾ ਫਰੰਟ ਵਾਲਾ ਗਲਾ ਪਿੱਛੇ ਨੂੰ ਨਹੀਂ ਜਾਊਗਾ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।